ਭਾਜੀ, ਕੀ ਨਾਂ ਤੁਹਾਡਾ?
ਮੈਂ ਗੁਰਮੁਖ ਸਿੰਘ ਬੋਲਦਾ ਜੀ।
ਕੀ ਸਮੱਸਿਆ ਹੈ?
ਮੈਂ ਇੱਥੇ ਸਟਾਮ ਲੈਣ ਆਇਆ ਸੀਗਾ। ਮੈਂ ਇੱਥੋਂ ਸਟਾਮ ਪੰਜਾਹ ਰੁਪਏ ਦਾ ਇੱਕ ਸਟਾਮ ਸੀਗਾ, ਮੈਨੂੰ ਜ਼ਿਆਦਾ ਸਟਾਮ ਚਾਹੀਦੇ ਸੀਗੇ, ਪਰ ਮੈਂ ਜਦੋਂ ਸਟਾਮ ਲੈਣ ਆਇਆ, ਇਹਨੇ ਇੱਕ ਪੰਜਾਹ ਰੁਪਏ ਦੇ ਸਟਾਮ ਦੀ ਕੀਮਤ ਮੇਰੇ ਕੋਲ ਸੌ ਰੁਪਇਆ ਮੰਗੀ। ਜਦ ਹਾਂਜੀ, ਅਹ ਅਮਰਜੀਤ ਸਿੰਘ ਸਟਾਮ ਫੋਰਸ ਨੇ।
ਅਹ ਕਿੰਨੀ ਜੀ? ਕਿੰਨੇ ਮੰਗੀ? ਅੱਛਾ ਜੀ।
ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਇਹਦੀ ਕਿਉਂ ਮੰਗ ਰਹੇ ਹੋ, ਮੈਂ ਡੀ ਸਾਹਿਬ ਨੂੰ ਕੰਪਲੇਂਟ ਕਰਾਂਗਾ, ਕਹਿੰਦਾ ਜਿੱਥੇ ਮਰਜ਼ੀ ਕੰਪਲੇਂਟ ਕਰ ਲਓ, ਮੈਨੂੰ ਕੋਈ ਡਰ ਨਹੀਂ ਹੈ।
ਐਪਲੀਕੇਸ਼ਨ ਟਾਈਪ ਕਰਾਈ?
ਮੈਂ ਇਹਦੀ ਐਪਲੀਕੇਸ਼ਨ ਵੀ ਟਾਈਪ ਕਰਾਈ ਹੈ, ਜੋ ਕਿ ਮੈਂ ਡੀ ਸਾਹਿਬ ਨੂੰ ਦੇਣ ਚੱਲਿਆ ਸੀਗਾ। ਹਾਂਜੀ।
ਕਦੋਂ ਆਏ ਵੀ ਇੱਥੇ ਕੰਮ?
ਮੈਨੂੰ ਇੱਕ ਘੰਟਾ ਹੋ ਗਿਆ ਜੀ।
ਨਾਲ ਆਏ ਕੋਈ ਬੰਦਾ ਤੁਹਾਡੇ?
ਮੇਰੇ ਨਾਲ ਆ ਸੀਗੇ, ਮੇਰੇ ਨਾਲ ਮੇਰੇ ਕਜ਼ਨ ਸੀਗੇ।
ਕੀ ਕਹਿਣਾ ਵਾ, ਪੈਸੇ ਵੱਧ ਕਿਉਂ ਮੰਗ ਰਹੇ ਹੋ?
ਕਹਿੰਦੇ ਜੀ ਸਾਡੇ ਅੱਖਾਂ ਦੇ ਅਮ, ਅਮ ਹੁੰਦਾ ਵਾ, ਪ੍ਰੈਸ਼ਰ ਪੈਂਦਾ ਵਾ, ਹ- ਅਸੀਂ ਅਸੀਂ ਦੇਖਦੇ ਹਾਂ, ਸਾਨੂੰ ਕੁਝ ਵੱਜਦਾ ਨਹੀਂ ਹੈ, ਇਸ ਤਰ੍ਹਾਂ।
ਉਹਦਾ ਸਰਕਾਰੀ ਰੇਟ ਕੀ ਆ?
ਪੰਜਾਹ ਰੁਪਏ ਸਟਾਂਪ ਦਾ।
ਜਾਂ ਕਿੰਨੇ ਲੈ ਰਿਹਾ?
ਸੌ ਰੁਪਏ।
ਹੋਰ ਬਾਕੀ ਜਗ੍ਹਾ ਪਤਾ ਕੀਤਾ ਵੀ ਪੰਜਾਹ ਰੁਪਏ?
ਮੈਂ ਆ ਵੇਖੋ ਲਿਆ ਜੀ ਸਟਾਂਪ, ਪੰਜਾਹ ਰੁਪਏ ਦਾ ਮਿਲਿਆ ਮੈਨੂੰ।
ਉਹ ਵੀ ਇੱਥੋਂ ਹੀ ਮਿਲੇ?
ਇੱਥੋਂ ਹੀ ਲਿਆ ਜੀ।
ਅੱਛਾ ਜੀ।
ਹੁਣ ਕੀ ਐਪਲੀਕੇਸ਼ਨ ਕਿਹਨੂੰ ਦੇਣ ਜਾ ਰਹੇ ਹੋ?
ਮੈਂ ਡੀਸੀ ਸਾਹਿਬ ਨੂੰ ਦੇਣ ਜਾ ਰਿਹਾ।
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦਾ, ਮੇਰੇ ਨਾਲ ਹੋ ਰਿਹਾ, ਬਾਕੀ ਲੋਕਾਂ ਨਾਲ ਵੀ ਹੋ ਰਿਹਾ ਹੋਗਾ।
ਭਾਜੀ, ਕੀ ਨਾਂ ਜੀ?
ਮਨਦੀਪ ਸਿੰਘ।
ਕਿੱਥੇ ਆਏ ਹੋ, ਕਿੱਥੇ ਖੜੇ ਆ?
ਗੁਰਦਾਸਪੁਰ ਤਹਿਸੀਲ ਚ, ਪੁਰਾਣੀ ਤਹਿਸੀਲ।
ਠੀਕ ਹੈ, ਕੀ ਕਰਨਾ ਹੈ ਇੱਥੇ?
ਇਹ ਸਟਾਮ ਲੈਣ ਆਏ ਸੀ ਕੋਈ ਅਠਾਰਾਂ ਵੀਹ ਤੇ ਸਟਾਮ ਲੈਣੇ ਸੀ।
ਠੀਕ ਹੈ, ਤੇ ਕੀ ਸਮੱਸਿਆ ਕੀ ਆਈ ਤੁਹਾਨੂੰ?
ਇਹ ਜਦੋਂ ਇਹ ਚਾਚਾ ਜੀ ਸਟਾਮ ਲੈਣ ਗਏ ਤੇ ਇੱਕ ਅਹ, ਇਹਨਾਂ ਦਾ ਪਤਾ ਨਹੀਂ ਕੀ ਨਾਮ ਹੈ, ਕੀ ਨਾਮ ਹੈ ਇਹਨਾਂ ਦਾ, ਅਮਰਜੀਤ, ਅਮਰਜੀਤ ਸਿੰਘ ਹੈ। ਇਹਨਾਂ ਨੇ ਕਿਹਾ ਸੌ ਰੁਪਏ ਦਾ ਸਟਾਮ, ਕਹਿੰਦੇ ਪੰਜਾਹ ਰੁਪਏ ਤੋਂ ਸੌ ਰੁਪਏ ਦਾ ਦੇਣਾ ਸਟਾਮ।
ਠੀਕ ਹੈ, ਤੇ ਜਦੋਂ ਤੁਸੀਂ ਸਟਾਮ ਦੇ ਪੈਸੇ ਵੱਧ ਮੰਗੇ ਫਿਰ ਇਹਨਾਂ ਨੂੰ ਤੁਸੀਂ ਕਿਹਾ ਨਹੀਂ ਕਿ ਪੈਸੇ ਵੱਧ ਕਿਉਂ ਮੰਗ ਰਹੇ?
ਇਹਨਾਂ ਨੂੰ ਕਿਹਾ ਮੈਂ ਪੰਜਾਹ ਦਾ ਤੁਸੀਂ ਸੌ ਵਾਲੀ ਮੰਗਦੇ ਪਏ ਹੋ। ਕਹਿੰਦੇ ਇਹ ਮੈਂ ਇੰਨੀ ਫੀਸ ਲੈਣਾ ਤੇ ਵਜ੍ਹਾ ਇਹੀ ਦੱਸੀ ਇਹਨਾਂ ਨੇ ਕਿ ਅਸੀਂ
ਮੈਂ ਪੁੱਛੀਏ ਇਹਨੂੰ।
ਟਾਈਪ ਕਰਨਾ ਪੈਂਦਾ।
ਟਾਈਪ ਕਰਨਾ ਪੈਂਦਾ ਵਾ ਇਹਦੇ ਜਾਂ ਜੇ ਆ ਤੇ ਉਹ ਆ ਤੇ ਮਿਲਦੇ ਨਹੀਂ ਪਏ ਕੁਛ।
ਸਰਕਾਰੀ ਰੇਟ
ਸਰਕਾਰੀ ਰੇਟ ਪੰਜਾਹ ਰੁਪਏ।
ਇਹ ਕਿੰਨਾ ਲੈ ਰਿਹਾ?
ਤੇ ਸੌ ਰੁਪਏ।
ਬਾਕੀ ਜਗ੍ਹਾ ਤੋਂ ਪਤਾ ਕੀਤਾ ਕਿੰਨਾ ਰੇਟ ਆ?
ਪੰਜਾਹ ਰੁਪਏ। ਆ ਆ ਕਿਆ ਲਏ ਆਪਾਂ ਸਟਾਮ ਪੰਜਾਹ ਰੁਪਏ ਦੇ ਲਏ।
ਕੁਛ ਸ਼ਿਕਾਇਤ ਵਗੈਰਾ ਵੀ ਕੀਤੀ ਹੋਣੀ?
ਇਹਦੀ ਡੀਸੀ ਸਾਹਿਬ ਨੂੰ ਕਰਨੀ ਹੈ ਸ਼ਿਕਾਇਤ ਕਿ ਲੋਕਾਂ ਨਾਲ ਧੱਕਾ ਕਿਉਂ ਕਰ ਰਹੇ।
ਜਾ ਰਿਹਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਸਾਡੇ ਨਾਲ ਤਾਂ ਲੋਕਾਂ
ਸਾਡੇ ਨਾਲ ਵੀ ਧੱਕਾ ਕੀਤਾ, ਇਹ ਲੋਕਾਂ ਨਾਲ ਵੀ ਕਰਦੇ ਪਿਆ ਤੇ ਹੋਰ ਵੀ ਰਸ਼ ਪਿਆ ਕੇ ਪਹਿਲੇ ਤਹਿਸੀਲ ਦੇ ਵਿੱਚ ਸਵੇਰੇ ਸਵੇਰੇ ਕੋਈ ਜਾ- ਹੈ ਨਹੀਂ ਸੀ ਇੱਥੇ, ਤੇ ਆਪਾਂ ਫਿਰ ਹੋਰ ਜਗ੍ਹਾ ਤੋਂ ਸਟਾਮ ਲਏ।
ਬਾਕੀਆਂ ਦਾ ਧੱਕਾ ਨਾ ਹੋਏ।
ਬਾਕੀਆਂ ਨੇ ਇਹਨਾਂ ਧੱਕਾ ਕਰਦਾ ਪਿਆ, ਪੁੱਛ ਲਓ ਜਾ ਕੇ ਸ਼ਰੇਆਮ।
ਹੁਣ ਕੰਪਲੇਂਟ ਡੀ ਸਾਹਿਬ ਨੂੰ ਦੋਗੇ ਜਾ ਕੇ?
ਡੀਸੀ ਸਾਹਿਬ ਤੇ ਲਿਖੀ ਆਪਾਂ ਐਪਲੀਕੇਸ਼ਨ ਲਿਖੀ।
ਹੁਣ ਐਪਲੀਕੇਸ਼ਨ ਦੇਣ ਜਾ ਰਹੇ ਹੋ?
ਹਾਂਜੀ।
ਨਹੀਂ ਭਾਜੀ।
ਮਤਲਬ ਤੁਹਾਨੂੰ ਵੈਸੇ
ਅਸੀਂ ਬੈਂਕ ਦੇ, ਅਸੀਂ ਦੂਜੇ ਕੱਢਦੇ ਨਹੀਂ, ਸਰਪੰਚੀ ਵਾਲੇ ਕੱਢਦੇ ਨਹੀਂ ਭਾਜੀ ਭਾਵੇਂ।
ਨਹੀਂ ਨਹੀਂ, ਸਰਪੰਚੀ ਵਾਲੇ ਨਹੀਂ, ਬੈਂਕ ਦੇ ਕੱਢਦੇ ਹੀ ਹੈ ਨਾ?
ਹਾਂ ਹਾਂ।
ਤੇ ਬੈਂਕ ਦੇ ਹੀ ਉਹਨਾਂ ਨੇ ਮੰਗੇ ਸੀ।
ਨਹੀਂ ਭਾਜੀ, ਬੈਂਕ ਦਾ ਕੋਈ
ਚਲੋ ਜਿਹੜੇ ਵੀ ਮੰਗੇ ਤਾਂ ਸਟਾਮ ਹੋ ਗਏ।
ਆਹ ਵਾਲਾ ਸਟਾਮ ਸੀ ਜਿਹੜਾ ਇਹਨਾਂ ਨੇ ਲਿਆ।
ਮੈਂ ਕੱਢੇ ਨਹੀਂ ਸਰ, ਮੈਂ ਨਹੀਂ ਕੱਢ- ਮੈਂ ਨਹੀਂ ਕੱਢੇ।
ਹਾਂਜੀ। ਤੇ ਨਹੀਂ, ਇਹ ਕਹਿ ਰਹੇ ਕਿ ਤੁਸੀਂ ਸੌ ਰੁਪਇਆ ਮੰਗ ਰਹੇ ਜੇ।
ਭਾਜੀ ਕਹਿ ਕੋਣ?
ਹਾਂਜੀ।
ਨਹੀਂ ਜੀ, ਨਹੀਂ।
ਨਹੀਂ।
ਇਹਨਾਂ ਨੇ ਮੇਰੇ ਕੋਲ ਸੌ ਰੁਪਇਆ ਮੰਗਿਆ ਜੀ, ਪੰਜਾਹ ਰੁਪਏ ਦਾ ਮੈਂ ਐਪਲੀਕੇਸ਼ਨ ਟਾਈਪ ਕਰਾਈ ਹੈ ਜੀ, ਆ ਦੇਖੋ।
ਅੱਛਾ ਜੀ।
ਹਾਂਜੀ।
ਪਰ ਇਹ ਤੇ ਕਹਿ ਰਹੇ ਕਿ
ਫਿਰ ਇਹ ਕਹਿੰਦੇ, ਮੈਂ ਇਹਨਾਂ ਨੂੰ ਕਿਹਾ ਮੈਂ ਤੁਹਾਡੀ ਕੰਪਲੇਂਟ ਡੀ ਸਾਹਿਬ ਨੂੰ ਕਰਾਂਗਾ, ਕਹਿੰਦੇ ਜਿੱਥੇ ਮਰਜ਼ੀ ਕਰ ਲਓ, ਮੈਨੂੰ ਕੋਈ ਡਰ ਨਹੀਂ।
ਭਾਜੀ ਕਹਿਣ ਨੂੰ ਜੋ ਮਰਜ਼ੀ ਕਹੇ, ਮੈਂ ਮੰਗੇ ਨੀ। ਇਹ ਆ ਬੰਦਾ ਇਹ ਆਪਣਾ ਆਧਾਰ ਕਾਰਡ ਲਿਆਏ, ਉਹ ਸਟਾਮ ਲੈ ਲੈ ਭਾਜੀ, ਸਾਨੂੰ ਕੋਈ ਨਹੀਂ।
ਇਹ ਇੱਕ ਘੰਟਾ ਪਹਿਲਾਂ ਦੀ ਹੈ।
ਭਾਜੀ, ਤੁਹਾਡੇ ਕੋਲ ਇੱਕ ਘੰਟਾ ਪਹਿਲਾਂ ਆਏ ਸੀ?
ਨਹੀਂ ਭਾਜੀ, ਮੇਰੇ ਕੋਲ ਨਹੀਂ।
ਤੁਹਾਡੇ ਕੋਲ ਆਏ ਨਹੀਂ ਆਏ?
ਭਾਈ, ਤਸੀਲੇ ਆਉਂਦੇ ਹੋਣਗੇ, ਮੇਰੇ ਕੋਲ ਨਹੀਂ।
ਨਹੀਂ, ਤੁਹਾਡੇ ਕੋਲ ਹੀ ਆਏ।
ਮੇਰੇ ਕੋਲ ਸਟਾਮ ਲੈਣ ਕੋਈ ਨਹੀਂ ਆਇਆ ਭਾਜੀ, ਕੋਈ ਗੱਲ।